ਇੰਨੀ ਕੁ ਗਰੀਬੀ ਨਾ, ਬਹੁਤ ਗਰੀਬੀ ਦੇਖੀ ਹੈ, ਬਹੁਤ ਬੁਰਾ ਹਾਲ ਸੀ ਸਾਡਾ। ਸਾਡੇ ਘਰ ਪਹਿਲੇ ਬਹੁਤ ਜ਼ਿਆਦਾ ਗਰੀਬੀ ਸੀ ਤੇ ਇੱਕ ਟਾਇਮ ਰੋਟੀ ਬਣਦੀ ਸੀ ਤੇ ਤਿੰਨ ਟਾਇਮ ਅਸੀਂ ਖਾਂਦੇ ਸੀ। ਪਰ ਇਹ ਹੈ ਕਿ ਚਲੋ ਥੋੜ੍ਹਾ ਮੈਂ ਵੀ ਸਕੂਲ 'ਚ ਲੱਗੀ ਦੀ, ਪੈਸੇ ਜੋੜੇ, ਆਟੋ ਲਿਆ, ਡਾਊਨ ਪੇਮੈਂਟ ਦਿੱਤੀ, ਉਸ ਤੋਂ ਬਾਅਦ ਮਤਲਬ ਕਿ ਕਿਸ਼ਤਾਂ ਦੇ ਕਰਨੇ ਆ।
ਕੀ ਨਾਮ ਹੈ ਜੀ ਆਪਣਾ?
ਅਨੂ ਸ਼ਰਮਾ।
ਅਨੂ ਜੀ, ਤੁਸੀਂ ਆਟੋ ਚਲਾ ਰਹੇ ਆ ਜੀ, ਕੀ ਕਹਿਣਾ ਸੀ?
ਹਾਂਜੀ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਘਰ ਪਹਿਲੇ ਬਹੁਤ ਜ਼ਿਆਦਾ ਗਰੀਬੀ ਸੀ ਤੇ ਇੱਕ ਟਾਇਮ ਰੋਟੀ ਬਣਦੀ ਸੀ ਤੇ ਤਿੰਨ ਟਾਇਮ ਅਸੀਂ ਖਾਂਦੇ ਸੀ। ਸਵੇਰ ਤੱਕ ਵੀ ਕਈ ਕਈ ਵਾਰ ਖਾ ਲੈਂਦੇ ਸੀ। ਇੰਨੀ ਕੁ ਗਰੀਬੀ ਨਾ, ਬਹੁਤ ਗਰੀਬੀ ਦੇਖੀ ਹੈ, ਬਹੁਤ ਬੁਰਾ ਹਾਲ ਸੀ ਸਾਡਾ। ਪਰ ਇਹ ਹੈ ਕਿ ਚਲੋ ਥੋੜ੍ਹਾ ਮੈਂ ਵੀ ਸਕੂਲ 'ਚ ਲੱਗੀ ਦੀ, ਪੈਸੇ ਜੋੜੇ, ਆਟੋ ਲਿਆ, ਡਾਊਨ ਪੇਮੈਂਟ ਦਿੱਤੀ, ਉਸ ਤੋਂ ਬਾਅਦ ਮਤਲਬ ਕਿ ਕਿਸ਼ਤਾਂ ਦੇ ਕਰਨੇ ਆ।
ਹੁਣ ਕੀ ਹਾਲਾਤ ਆ ਘਰ ਦੇ?
ਹੁਣ ਤਾਂ ਠੀਕ ਹੈ ਥੋੜ੍ਹੇ।
ਤੇ ਆਦਮੀ ਤੁਹਾਡੇ ਕੀ ਕੰਮ ਕਰਦੇ ਨੇ? ਕਿ ਉਹਨਾਂ ਦੀ ਜਿਹੜੀ ਸੋਰਸ ਆਫ ਇਨਕਮ ਠੀਕ ਨਹੀਂ ਸੀਗਾ?
ਉਹਨਾਂ ਦੀ ਇਨਕਮ ਬਹੁਤ ਥੋੜ੍ਹੀ ਸੀ, ਕਿਉਂਕਿ ਸਬਜ਼ੀ ਦਾ ਕੰਮ ਹੈ, ਕਿਸੇ ਵੇਲੇ ਖਰਾਬ ਵੀ ਹੋ ਜਾਂਦੀ ਹੈ, ਕਿਸੇ ਵੇਲੇ ਤੁਹਾਨੂੰ ਪਤਾ ਗਾਈਆਂ ਵਗੈਰਾ ਵੀ ਖਾ ਜਾਂਦੀ ਹੈ ਸਬਜ਼ੀ, ਨੁਕਸਾਨ ਹੋ ਜਾਂਦੇ ਹੈ। ਥੋੜ੍ਹੇ ਠੀਕ ਹੈ ਹਾਲਾਤ।
ਕੀ ਕਹਿਣਾ ਚਾਹੋਗੇ, ਕਈ ਲੜਕੀਆਂ ਜਿਹੜੀਆਂ ਬਾਹਰ ਨਹੀਂ ਨਿਕਲਦੀਆਂ ਜਾਂ ਕੰਮਾਂ ਕਾਰਾਂ ਦੇ ਵਿੱਚ ਸ਼ਰਮ ਕਰਦੀਆਂ ਨੇ?
ਉਹਨਾਂ ਨੂੰ ਸ਼ਰਮ ਨਹੀਂ ਕਰਨੀ ਚਾਹੀਦੀ, ਬਾਹਰ ਨਿਕਲ ਕੇ ਹਾਂ ਵੀ ਮਾਂ ਪਿਓ ਦਾ ਹੱਥ ਵਟਾਉਣਾ ਚਾਹੀਦਾ ਤੇ ਉਹਨਾਂ ਨੂੰ ਇਹ ਪ੍ਰੇਰਨਾ ਦਾਂਗੀ, ਨਿਕਲ ਕੇ ਆਪਣੇ ਥੋੜ੍ਹਾ ਪੈਰਾਂ 'ਤੇ ਸਟੈਂਡ ਹੋ ਤੇ ਘਰ ਵਾਲੇ ਦੀ ਵੀ ਥੋੜ੍ਹੀ ਸਪੋਰਟ ਹੋ ਸਕੇ।
ਮਦਦ
ਮੇਰਾ ਨਾਮ ਦਰਸ਼ਨ ਕੁਮਾਰ ਹੈ।
ਦਰਸ਼ਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਦੇਖਿਆ ਕਿ ਇਹ ਪਠਾਨਕੋਟ ਦੀ ਲੜਕੀ ਹੈਗੀ ਹੈ, ਜ਼ਿਲ੍ਹਾ ਪਠਾਨਕੋਟ ਦੀ, ਆਟੋ ਚਲਾ ਰਹੀ ਹੈ, ਮਿਸਾਲ ਬਣਦੀ ਪਈ ਦੂਜੇ ਲਈ?
ਹਾਂਜੀ, ਚਲੋ ਬਹੁਤ ਵਧੀਆ ਗੱਲ ਹੈ, ਸਾਡੇ ਵਾਸਤੇ ਵੀ ਬਹੁਤ ਗਰਵ ਦੀ ਗੱਲ ਹੈਗੀ ਹੈ, ਕਿਉਂਕਿ ਸਾਡੇ ਜ਼ਿਲ੍ਹੇ ਪਠਾਨਕੋਟ ਦੇ ਵਿੱਚ ਇੱਕ ਪਹਿਲੀ ਲੇਡੀਜ਼ ਹੈ ਜਿਹਨੇ ਮੁੱਦਾ ਚੁੱਕਿਆ, ਮਿਹਨਤ ਕਰਨਾ ਜਾਣਦੀ ਹੈ, ਕਿਸੇ 'ਤੇ ਡਿਪੈਂਡ ਨਹੀਂ ਰਹਿਣਾ ਚਾਹੁੰਦੀ, ਆਟੋ ਚਲਾ ਕੇ ਆਪਣੇ ਪਰਿਵਾਰ ਦਾ ਤੇ ਆਪਣਾ ਗੁਜ਼ਾਰਾ ਚਲਾਉਂਦੀ ਪਈ ਹੈ। ਤੇ ਮੈਂ ਤੇ ਚਲੋ ਇੱਕ ਗੱਲ ਦੁਬਾਰਾ ਕਹਿਣਾ ਚਾਹੁੰਦਾ, ਹੁਣ ਹਿੰਦੁਸਤਾਨ ਦੀ ਨਾਰੀ ਸ਼ਕਤੀ ਜਿਹੜੀ ਜਾਗ ਚੁੱਕੀ ਹੈ, ਉਹ ਮਿਹਨਤ ਕਰਕੇ ਆਪਣਾ ਪਰਿਵਾਰ, ਆਪਣਾ ਹਰ ਤਰ੍ਹਾਂ ਦੀ ਬਲਕਿ ਤਰੱਕੀ ਕਰਕੇ ਮੁਕਾਮ ਹਾਸਲ ਕਰ ਸਕਦੀ ਹੈ।
ਹੁਣ ਵੀ ਕਈ ਮਾਤਾ ਪਿਤਾ ਨੇ ਆਪਣੇ ਬੱਚਿਆਂ ਨੂੰ, ਲੜਕੀਆਂ ਨੂੰ ਖਾਸ ਕਰ, ਬਾਹਰ ਨਹੀਂ ਜਾਣ ਦਿੰਦੇ।
ਤੇ ਜਿਹੜੇ ਬਾਹਰ ਨਹੀਂ ਜਾਣ ਦਿੰਦੇ, ਉਹ ਮਾਤਾ ਪਿਤਾ ਦੀ ਸੋਚ ਕੁਝ ਹੋਰ ਹਿਸਾਬ ਦੀ ਹੈ। ਹੁਣ ਤੇ ਚਲੋ ਆਪਣੇ ਸਰਕਾਰਾਂ ਵੀ ਇਹ ਕਹਿੰਦੀ ਹੈ, ਬੇਟੀ ਪੜ੍ਹਾਓ, ਬੇਟੀ ਬਚਾਓ, ਬੇਟੀ ਪੜ੍ਹੇ ਲਿਖੇਗੀ ਤੇ ਅੱਗੇ ਵਧੇਗੀ। ਹੁਣ ਜਿਹੜੇ ਤੇ ਵਿਚਾਰੇ ਜਿਹਦੇ ਮਾਤਾ ਪਿਤਾ ਕੋਲ ਪੈਸਾ ਖੁੱਲ੍ਹਾ ਹੈਗਾ, ਪੜ੍ਹਾ ਲਿਖਾ ਕੇ ਅੱਗੇ ਵਧਾ ਲੈਂਦੇ ਆ। ਉਹਨਾਂ ਦੀ ਚਲੋ ਕੋਈ ਪਰਸਨਲੀ ਪ੍ਰੋਬਲਮ ਹੋ ਗਈ ਕੁੜੀ ਦੀ ਵਿਚਾਰੀ ਦੀ, ਲੈ ਵੀ ਇਹਦੇ ਕੋਲ ਪੈਸੇ ਧੇਲੇ ਦੇ ਕਮੀ, ਨਹੀਂ ਪੜ੍ਹ ਸਕੀ, ਨਹੀਂ ਅੱਗੇ ਜਾ ਸਕੀ, ਕਿਤੇ ਦਫ਼ਤਰੀ ਕਾਰੋਬਾਰ ਨਹੀਂ ਮਿਲਿਆ, ਤੇ ਬਹੁਤ ਹੀ ਵਧੀਆ ਇਹਨੇ ਆਪਣਾ ਗੁਜ਼ਾਰਾ ਲੱਭ ਲਿਆ, ਆਟੋ ਲੈ ਕੇ ਆਪਣਾ ਚਲਾ ਰਹੀ ਹੈ ਤੇ ਪਰਿਵਾਰ ਦਾ ਤੇ ਆਪਣਾ ਗੁਜ਼ਾਰਾ ਕਰ ਰਹੀ ਹੈ। ਮੈਂ ਤੇ ਕਹਿੰਦਾ ਇਹਦੇ ਵੱਲ ਦੇਖ ਕੇ ਕੁਝ ਲੜਕਿਆਂ ਨੂੰ ਸਿੱਖਿਆ ਮਿਲਣੀ ਚਾਹੀਦੀ ਹੈ, ਉਹ ਵੀ ਵਧੀਆ ਤਰੀਕੇ ਨਾਲ ਕਾਰੋਬਾਰ ਕਰਨ, ਉੱਧਰ ਉੱਧਰ ਵਿਹਲੇ ਨਾ ਫਿਰਨ, ਆਪਣਾ ਕਾਰੋਬਾਰ ਕਰਕੇ। ਜੇਕਰ ਹਰ ਲੜਕੀ ਜਾਂ ਹਰ ਬੰਦਾ ਇੱਦਾਂ ਦੀ ਮਿਹਨਤ ਕਰਨਾ ਚਾਹਵੇ, ਸਾਡਾ ਪੰਜਾਬ ਅੱਜ ਵੀ ਸੋਨੇ ਦੀ ਚਿੜੀ ਬਣ ਸਕਦਾ।